ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandhu boutique ਤੇ ਤੁਹਾਡਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵਾਲੇ ਸੂਟ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਫਿਰ ਤੋਂ ਆਰਕੰਡੀ ਦੇ। ਪਹਿਲੋਂ ਵੀ ਆਪਾਂ ਆਰਕੰਡੀ ਦੇ ਸੂਟਾਂ ਦੀ ਇੱਕ ਵੀਡੀਓ ਅਪਲੋਡ ਕੀਤੀ ਸੀ, ਉਹਨਾਂ ਦਾ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ, ਸਾਰਾ ਸਟਾਕ ਸਟਾਕ ਆਊਟ ਹੋ ਗਿਆ ਏ। ਹੁਣ ਆਪਾਂ ਨਵੀਆਂ ਮੈਚਿੰਗਾਂ, ਨਵੇਂ ਪ੍ਰਿੰਟ ਲੈ ਕੇ ਆਏ ਹਾਂ। ਇਸ ਵਾਰ ਆਪਾਂ ਫੋਇਲ ਪ੍ਰਿੰਟ ਦੇ ਨਾਲ ਲੈ ਕੇ ਆਏ ਹਾਂ ਆਰਕੰਡੀ ਦੀਆਂ ਮੈਚਿੰਗਸ। ਇਹ ਤੁਸੀਂ ਇਹ ਮੈਚਿੰਗ ਪਰਚੇਸ ਕਰਨਾ ਚਾਹੁੰਦੇ ਹੋ, ਮੈਚਿੰਗ ਵੀ ਪਰਚੇਸ ਕਰ ਸਕਦੇ ਹੋ, ਬਟ ਜੇ ਤੁਹਾਨੂੰ ਆਲ ਓਵਰ ਦੀ ਡਿਮਾਂਡ ਹੈਗੀ ਤਾਂ ਤੁਹਾਨੂੰ ਆਪਾਂ ਆਲ ਓਵਰ ਵੀ ਪ੍ਰੋਵਾਈਡ ਕਰਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਇਹਨਾਂ ਦੇ ਕਲਰ ਸ਼ੋਅ ਕਰ ਦਿੰਨੇ ਹਾਂ ਤੇ ਨਾਲ ਹੀ ਆਪਾਂ ਇਹਨਾਂ ਦੇ ਪ੍ਰਾਈਸ ਮੈਂਸ਼ਨ ਕਰਾਂਗੇ, ਤਾਂ ਜੋ ਤੁਹਾਨੂੰ ਆਰਡਰ ਪਲੇਸ ਕਰਨ 'ਚ ਕੋਈ ਪਰੇਸ਼ਾਨੀ ਨਾ ਆਵੇ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ ਹੈ, ਤੁਸੀਂ ਉੱਥੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ, ਇਹ ਰਹੇਗਾ ਇਹਦਾ ਫਸਟ ਕਲਰ। ਬੜਾ ਹੀ ਪਿਆਰਾ ਜਿਹਾ ਕਲਰ ਹੈ ਤੇ ਬੜੀ ਹੀ ਪਿਆਰੀ ਜਿਹੀ ਇਹਦੀ ਪ੍ਰਿੰਟਿੰਗ ਹੈ। ਐਦਾਂ ਇਹਦੇ ਵਿੱਚ ਫੋਇਲ ਪੇਂਟ ਹੋਇਆ ਹੋਇਆ ਹੈ ਤੇ ਆਹ ਵਾਲੀ ਇਹਦੇ ਨਾਲ ਮੈਚਿੰਗ ਲੱਗੀ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਪ੍ਰੋਪਰ ਸ਼ੋ ਹੋ ਰਿਹਾ ਹੈ ਤੁਹਾਨੂੰ ਵੀਡੀਓ ਦੇ ਵਿੱਚ। ਜੇ ਤੁਸੀਂ ਇਹ ਸੂਟ ਦੀ ਬੁਕਿੰਗ ਕਰਵਾਉਣੀ ਹੈ ਤਾਂ ਤੁਸੀਂ ਆਪਣੀ ਬੁਕਿੰਗ ਕਰਵਾ ਲੈਣਾ ਸਕਰੀਨਸ਼ਾਟ ਸੈਂਡ ਕਰਕੇ। ਹਾਂਜੀ, ਇਸ ਤੋਂ ਬਾਅਦ ਰਹੇਗਾ ਆਪਣਾ ਆਹ ਵਾਲਾ ਕਲਰ। ਬੜਾ ਹੀ ਪਿਆਰਾ ਜਿਹਾ ਪਿੰਕ ਜਿਹਾ ਕਲਰ ਹੈ ਤੇ ਸਕਿਨ ਇਹਦਾ ਬੇਸ ਰਹੇਗਾ ਤੇ ਐਦਾਂ ਇਹਦੇ ਵਿੱਚ ਤੁਸੀਂ ਫੋਇਲ ਪੇਂਟ ਚੈੱਕ ਕਰ ਸਕਦੇ ਹੋ। ਸਾਰੇ ਪ੍ਰਿੰਟ ਦੇ ਉੱਪਰ ਐਦਾਂ ਫੋਇਲ ਪੇਂਟ ਹੋਇਆ ਹੋਇਆ ਹੈ ਤੇ ਆਹ ਵਾਲੀ ਇਹਦੇ ਨਾਲ ਮੈਚਿੰਗ ਲੱਗੀ ਹੋਈ ਹੈ। ਤੁਸੀਂ ਮੈਚਿੰਗ ਇਹਦੇ ਨਾਲ ਸਕਿਨ ਕਲਰ ਦੀ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਤੁਸੀਂ ਪਿੰਕ ਕਲਰ ਦੀ ਮੈਚਿੰਗ ਵੀ ਕਰਵਾਉਣੀ ਹੋਈ ਇਸ ਨਾਲ ਦੀ, ਤਾਂ ਤੁਸੀਂ ਇਹਦੇ ਨਾਲ ਦੀ ਮੈਚਿੰਗ ਵੀ ਕਰਵਾ ਸਕਦੇ ਹੋ। ਤੁਹਾਡੀ ਡਿਮਾਂਡ ਹੈ, ਤੁਸੀਂ ਕਿੱਦਾਂ ਦੀ ਮੈਚਿੰਗ ਲਾਈਕ ਕਰਦੇ ਹੋ, ਤਾਂ ਆਪਾਂ ਉੱਦਾਂ ਹੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਕਲਰ ਪ੍ਰੋਪਰ ਸ਼ੋ ਹੋ ਰਿਹਾ ਹੈ ਜੀ, ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਰਹੇਗਾ ਆਪਣਾ ਆਹ ਵਾਲਾ ਕਲਰ। ਇਹ ਕਲਰ ਵੀ ਬੜਾ ਹੀ ਪਿਆਰਾ ਜਿਹਾ ਕਲਰ ਹੈ। ਕਲਰ ਇਹ ਵੀ ਤੁਹਾਨੂੰ ਪ੍ਰੋਪਰ ਸ਼ੋ ਹੋ ਰਿਹਾ ਹੈ, ਜੋ ਐਗਜ਼ੈਕਟ ਕਲਰ ਇਸ ਦਾ ਰਹਿਣ ਵਾਲਾ ਹੈ। ਇਦਾਂ ਦੀ ਇਹਦੇ ਨਾਲ ਵੀ ਮੈਚਿੰਗ ਲੱਗੀ ਹੋਈ ਹੈ ਤੇ ਆਹ ਵਾਲਾ ਤੁਸੀਂ ਇਹਦੇ ਵਿੱਚ ਇਦਾਂ ਫੋਇਲ ਪੇਂਟ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਪ੍ਰਿੰਟਿੰਗ ਇਹਦੀ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਾਂ ਨੂੰ ਆਰਡਰ ਪਲੇਸ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਰਹੇਗਾ ਆਪਣਾ ਇਹ ਵਾਲਾ ਕਲਰ। ਇਹ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਰਹਿਣ ਵਾਲਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਦਾਂ ਦੀ ਇਹਦੇ ਵਿੱਚ ਵੀ ਪ੍ਰਿੰਟਿੰਗ ਬਣੀ ਹੋਈ ਹੈ। ਆਹ ਵਾਲਾ ਇਹਦੇ ਵਿੱਚ ਫੋਇਲ ਪੇਂਟ ਰਹੇਗਾ ਤੇ ਆਹ ਵਾਲੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਬਾਟਮ ਚੇਂਜ ਕਰਵਾਉਣਾ ਚਾਹੁੰਦੇ ਹੋ, ਆਫ ਵਾਈਟ ਬਾਟਮ, ਜਾਂ ਤੁਸੀਂ ਇਦਾਂ ਦੀ ਬਾਟਮ ਰਸਟ ਕਲਰ ਦੀ ਲਗਵਾਉਣੀ ਚਾਹੁੰਦੇ ਹੋ, ਤਾਂ ਉਹ ਵੀ ਲੱਗ ਜਾਵੇਗੀ। ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਤੁਸੀਂ ਇਸ ਪ੍ਰਿੰਟ ਦਾ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ।
ਹਾਂਜੀ, ਪ੍ਰਿੰਟ ਚਾਰੋਂ ਹੀ ਇਹਨਾਂ ਦੇ ਇੱਕ ਤੋਂ ਇੱਕ ਵੱਧ ਕੇ ਨੇ। ਤੁਸੀਂ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਕਲਰ ਪਸੰਦ ਕਰਦੇ ਹੋ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਲੈਣਾ। ਸੋਲਾਂ ਪੰਜਾਹ ਇਹਨਾਂ ਦਾ ਪ੍ਰਾਈਸ ਰਹੇਗਾ ਤੇ ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ ਹੈ। ਤੁਸੀਂ ਜਿਹੜਾ ਵੀ ਸੂਟ ਲਾਈਕ ਕਰਦੇ ਹੋ, ਉਸੇ ਦਾ ਸਕਰੀਨਸ਼ਾਟ ਸੈਂਡ ਕਰਕੇ ਆਪਾਂ ਨੂੰ ਆਰਡਰ ਪਲੇਸ ਕਰ ਲੈਣਾ ਜੀ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਤੁਸੀਂ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਸਾਡਾ ਪੇਜ ਫੋਲੋ ਐਂਡ ਲਾਈਕ ਜ਼ਰੂਰ ਕਰਨਾ। ਜੇ ਤੁਸੀਂ YouTube ਤੋਂ ਵੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਤੁਸੀਂ ਵੇਖ ਸਕੋ। ਠੀਕ ਹੈ ਜੀ, ਵਾਹਿਗੁਰੂ ਜੀ ਸਭ ਦਾ ਭਲਾ ਕਰਨ, ਚੜ੍ਹਦੀ ਕਲਾ ਵਿੱਚ ਰਹੋ।